ਵਿਅਕਤੀ ਦੇ ਵੱਲੋਂ ਆਪਣੇ ਹੀ ਪਰਿਵਾਰ ਦੇ ਤਿੰਨ ਜੀਆਂ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਅਜਨਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ। ਪਿੰਡ ਕੰਦੋਵਾਲੀ ਦੇ ਵਿੱਚ ਇਸ ਕਲਯੁਗੀ ਪੁੱਤਰ ਦੇ ਵੱਲੋਂ ਇਸ ਘਿਨਾਉਣੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਨੇ ਪਹਿਲਾਂ ਆਪਣੀ ਮਾਂ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ, ਫਿਰ ਭਰਜਾਈ ਨੂੰ ਮੌਤ ਦੇ ਘਾਟ ਉਤਾਰਿਆ ਤੇ ਫਿਰ ਭਤੀਜੇ ਨੂੰ ਹੱਥੀਂ ਮਾਰ ਮੁਕਾ ਦਿੱਤਾ ਤੇ ਖੁਦ ਕਤਲ ਕਰਕੇ ਥਾਣੇ ਪਹੁੰਚ ਜਾਂਦਾ ਹੈ। ਤੇ ਇਸ ਮਾਮਲੇ ਨੂੰ ਲੈ ਕੇ ਹੁਣ ਪੁਲਿਸ ਦਾ ਬਿਆਨ ਸਾਹਮਣੇ ਆਇਆ। ਪੁਲਿਸ ਨੇ ਕਿਹਾ ਕਿ ਪੂਰੇ ਮਾਮਲੇ ਦੀ ਜਾਂਚ ਕੀਤੀ ਜਾਵੇਗੀ। ਹਾਲਾਂਕਿ ਕਾਰਨ ਕੁਝ ਇਹ ਨਿਕਲ ਕੇ ਸਾਹਮਣੇ ਆਏ ਨੇ ਕਿ ਇਸ ਮੁਲਜ਼ਮ ਦੀ ਪਤਨੀ ਉਸ ਨੂੰ ਛੱਡ ਕੇ ਪੇਕੇ ਰਹਿੰਦੀ ਸੀ ਤੇ ਮੁਲਜ਼ਮ ਟੈਨਸ਼ਨ ਦੇ ਵਿੱਚ ਸੀ ਤੇ ਟੈਨਸ਼ਨ ਦੇ ਵਿੱਚ ਆ ਕੇ ਇਸ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਹਰ ਇੱਕ ਪਹਿਲੂ ਤੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਵੀ ਸਾਂਝੀਆਂ ਤੁਹਾਡੇ ਨਾਲ ਕਰ ਰਹੇ ਹਾਂ। ਪੁਲਿਸ ਦਾ ਬਿਆਨ ਇਸ ਮਾਮਲੇ ਦੇ ਵਿੱਚ ਸਾਹਮਣੇ ਆਇਆ। ਹਾਲਾਂਕਿ ਮੁਲਜ਼ਮ ਖੁਦ ਪੁਲਿਸ ਥਾਣੇ ਪਹੁੰਚ ਜਾਂਦਾ ਹੈ, ਤਿੰਨ ਜੀਆਂ ਨੂੰ ਮਾਰ ਮੁਕਾ ਕੇ ਕਤਲ ਕਰਕੇ ਥਾਣੇ ਪਹੁੰਚ ਜਾਂਦਾ ਹੈ ਤੇ ਆਪਣਾ ਗੁਨਾਹ ਕਬੂਲ ਕੀਤਾ ਜਾਂਦਾ ਹੈ। ਦੱਸਦੇ ਕਿ ਤਹਿਸੀਲ ਅਜਨਾਲਾ ਅਧੀਨ ਪੈਂਦੇ ਪਿੰਡ ਕੰਦੋਵਾਲੀ ਤੋਂ ਇਹ ਖਬਰ ਸਾਹਮਣੇ ਆਉਂਦੀ ਹੈ, ਜਿੱਥੇ ਵਿਅਕਤੀ ਨੇ ਆਪਣੇ ਹੀ ਪਰਿਵਾਰ ਦੇ ਤਿੰਨ ਜੀਆਂ ਦਾ ਕਤਲ ਕਰ ਦਿੱਤਾ। ਪਹਿਲਾਂ ਮਾਂ ਨੂੰ ਮੌਤ ਦੇ ਘਾਟ ਉਤਾਰਿਆ ਤੇ ਉਸ ਤੋਂ ਬਾਅਦ ਭਾਬੀ ਦਾ ਕਤਲ ਕੀਤਾ ਤੇ ਫਿਰ ਭਤੀਜੇ ਦੇ ਵੀ ਸਾਹ ਇਸ ਵਿਅਕਤੀ ਦੇ ਵੱਲੋਂ ਮੁਕਾ ਕੇ ਰੱਖ ਦਿੱਤੇ। ਤਿੰਨਾਂ ਦਾ ਕਤਲ ਕਰਕੇ ਖੁਦ ਥਾਣੇ ਪਹੁੰਚ ਜਾਂਦਾ। ਹਾਲਾਂਕਿ ਪੁਲਿਸ ਦੇ ਵੱਲੋਂ ਹਰ ਇੱਕ ਪਹਿਲੂ ਤੋਂ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚ ਜਾਂਦੇ ਨੇ। ਭਰਾ ਨੇ ਹੱਥੀਂ ਹੀ ਆਪਣੇ ਭਰਾ ਦਾ ਘਰ ਉਜਾੜ ਕੇ ਰੱਖ ਦਿੱਤਾ। ਸੈਂਤੀ ਸਾਲ ਦੇ ਇਸ ਅੰਮ੍ਰਿਤਪਾਲ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ, ਜਿਸ ਨੇ ਇਸ ਸਾਰੀ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਕਿਹਾ ਜਾ ਰਿਹਾ ਕਿ ਤੇਜ਼ ਧਾਰ ਹਥਿਆਰਾਂ ਦੇ ਨਾਲ ਉਸਨੇ ਆਪਣੇ ਪਰਿਵਾਰ ਦੇ ਤਿੰਨ ਜੀਆਂ ਨੂੰ ਮਾਰ ਮੁਕਾ ਦਿੱਤਾ। ਸੋ ਤਸਵੀਰਾਂ ਸਾਹਮਣੇ ਆਈਆਂ ਨੇ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਬਿਆਨ ਇਸ ਮਾਮਲੇ ਦੇ ਵਿੱਚ ਸਾਹਮਣੇ ਆਇਆ। ਪੁਲਿਸ ਨੇ ਕਿਹਾ ਕਿ ਮੁਲਜ਼ਮ ਦੀ ਪਤਨੀ ਉਸ ਨੂੰ ਛੱਡ ਕੇ ਪੇਕੇ ਘਰ ਚਲੇ ਗਏ ਸੀ ਤੇ ਇਸੇ ਹੀ ਚਿੰਤਾ ਦੇ ਵਿੱਚ ਉਸ ਦੇ ਵੱਲੋਂ ਇਹ ਕਦਮ ਚੁੱਕਿਆ ਗਿਆ। ਸੋ ਤਸਵੀਰਾਂ ਸਾਹਮਣੇ ਆਈਆਂ ਨੇ। ਇੱਕ ਵਾਰ ਪੁਲਿਸ ਦਾ ਬਿਆਨ ਸੁਣ ਲੈਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਮੁਲਜ਼ਮ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਤੇ ਕੀ ਮਾਮਲਾ ਹੈ, ਕਿਹੜਾ ਪਿੰਡ 'ਚ?
ਮੇਰਾ ਨਾਂ ਸਤਿਆਵਰਨਜੀਤ ਸਿੰਘ ਜੀ, ਸਾਬਕਾ ਸਰਪੰਚ ਪਿੰਡ ਕੰਦੋਵਾਲੀ।
ਕੀ ਗੱਲਬਾਤ ਕੀ ਹੋਈ ਹੈ ਜੀ?
ਗੱਲਬਾਤ ਇਹ ਘਟਨਾ ਬਹੁਤ ਮਾੜੀ ਹੋਈ ਹੈ ਜੀ। ਅਸੀਂ ਤਾਂ ਆਪੋ ਆਪਣੇ ਘਰਾਂ 'ਚ ਆ ਸਾਰੇ। ਇਹ ਕਿਤੇ ਘਟਨਾ ਕਰਕੇ ਤੇ ਥਾਣੇ ਗਿਆ ਵਾ ਛੇ ਕੁ ਵਜੇ ਤੇ ਥਾਣੇ ਮੈਨੂੰ ਫੋਨ ਆਇਆ ਵੀ ਆਹ ਵਾਰਦਾਤ ਹੋਈ ਹੈ ਤੇ ਵੇਖਿਓ ਜਾ ਕੇ। ਫਿਰ ਇਹਦੇ ਲਿਆ ਮੈਂ ਚਾਚੇ ਦੇ ਨਾਲ ਲੰਗਰ ਭਗਤ ਸੀ ਤੇ ਸਾਰੇ ਜੀ ਆ, ਮੰਮੀ ਇਹਦੀ ਦੀ ਲਾਸ਼ ਮੰਜੇ ਤੇ ਪਈ ਆ, ਜਿਹੜੀ ਇਹਦੀ ਛੋਟੀ ਭਰਜਾਈ ਆ ਉਹ ਥੱਲੇ ਲਾਸ਼ ਪਈ ਆ ਤੇ ਜਿਹੜਾ ਬੇਟਾ ਭਤੀਜਾ ਇਹਦਾ ਉਹਦੀ ਵੀ ਮੰਜੇ ਤੇ ਆ। ਤਿੰਨੇ ਹੀ ਕਤਲ ਕੀਤੇ, ਬਹੁਤ ਮਾੜਾ ਕੀਤਾ ਨੇ।
ਕਾਰਨ ਕੀ ਆ?
ਕਾਰਨ ਕੀ ਕੁਛ?
ਕਾਰਨ ਕੋਈ ਨਹੀਂ, ਇਹਦੀ ਘਰ ਦੀ ਸਾਲ ਕੋ ਹੋ ਗਈ, ਹੁਣ ਕਾਰਨ ਤਾਂ ਪਤਾ ਆਪੇ ਦੱਸੂਗਾ ਉਹ, ਤਫਤੀਸ਼ ਹੀ ਦੱਸੂ ਵੀ ਕੀ ਕਾਰਨ ਹੋਇਆ, ਸਾਨੂੰ ਤਾਂ ਹੁਣ ਪਤਾ ਨਹੀਂ।
ਕਿਹਾ ਜਾਂਦਾ ਕੋਈ ਨਸ਼ਾ ਪੱਤਾ ਵੀ ਕਰਦਾ ਸੀ ਉਸ
ਨਹੀਂ, ਨਸ਼ਾ ਪੱਤਾ ਕਿਤੇ ਮਾੜਾ ਮੋਟਾ ਨਸ਼ਾ ਪੱਤਾ ਨਹੀਂ ਕਰਦਾ ਏਡਾ,
ਇਹਦਾ ਕੋਈ ਪਿਛੋਕੜ ਕ੍ਰਿਮੀਨਲ ਕੋਈ ਪਹਿਲਾਂ?
ਮਤਲਬ ਕਿ
ਕੋਈ ਗੱਲ ਨਹੀਂ ਆ।
ਐਡਾ ਕੋਈ
ਕਿਹਾ ਜਾ ਰਿਹਾ ਕਿ ਨਸ਼ੇ ਦੀ ਲੋੜ ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ?
ਨਹੀਂ ਨਹੀਂ, ਕੋਈ ਗੱਲ ਨਹੀਂ ਇਹੋ ਜਿਹੀ।
ਪਿੰਡ ਦੇ ਵਿੱਚ ਕਿੱਦਾਂ ਦਾ ਸੀ ਇਹ ਰਹਿਣ ਸਹਿਣ ਇਹਦਾ?
ਇਹ ਭਾਜੀ ਕਿਸੇ ਵੱਲ ਜਾਂਦਾ ਨਹੀਂ, ਇਹ ਤੇ ਕਿਸੇ ਨੂੰ ਇਹਨੇ ਹੋਏ ਨਹੀਂ ਆਖਿਆ, ਉਹਨੇ ਗਾਲ ਨਹੀਂ ਕੱਢੀ ਹੋਣੀ। ਇਹ ਕਿਸੇ ਨਾਲ ਇਹਦਾ ਕੋਈ ਤੂੰ ਤੂੰ ਮੈਂ ਮੈਂ ਵੀ ਨਹੀਂ ਅਜੇ ਤੱਕ ਹੋਈ।
ਕੀ ਕਾਰਨ ਕੀ ਮੰਨਦੇ ਹੋ, ਕੀ ਲੱਗਦਾ ਕੀ ਹੈ?
ਇਹ ਹੁਣ ਪਤਾ ਨਹੀਂ ਜੇ ਕਾਰਨ ਦਾ ਤਾਂ ਹੁਣ ਕਾਰਨ ਤੇ ਫਿਰ ਹੀ ਲੱਗਣਾ ਜੇ ਪਤਾ ਵੀ ਆਪੇ ਪਤਾ ਉਹਨੇ ਹੀ ਦੱਸਣਾ ਵਾ ਜਿਹਨੇ ਕੀਤਾ। ਉਹ ਪਟੀ ਮੌਕੇ ਤੇ ਆ ਗਈ ਪੁਲਿਸ, ਨਾਲ ਹੀ ਆ ਗਈ ਸਾਡੇ ਫਿਰ।
ਪੁਲਿਸ ਪੁਲਿਸ ਆਈ ਮੌਕੇ ਤੇ ਜੀ?
ਕੋਈ ਪਰਿਵਾਰ ਦੇ ਵਿੱਚ ਪਹਿਲਾਂ ਕਲੇਸ਼ ਚੱਲਦਾ ਸੀ, ਕੋਈ ਝਗੜਾ?
ਨਹੀਂ ਨਹੀਂ, ਕੋਈ ਗੱਲਬਾਤ ਨਹੀਂ।
ਇੱਕ ਇਹ ਜਿਹੜਾ ਅੰਮ੍ਰਿਤਪਾਲ ਅਕਿਊਜ਼ਡ ਆ, ਇਹਨੇ ਆਪਣੀ ਭਾਬੀ ਨੂੰ ਅਮ, ਮਾਰਿਆ ਦਾਤਰ ਦੇ ਨਾਲ। ਉਹਦੇ ਬਾਅਦ ਫਿਰ ਇਹਨੇ ਅਹ, ਅਹ, ਨਾਲ ਹੀ ਆਪਣੀ ਬੱਚਾ ਦੇ ਇਹਨੇ ਮੇਲ ਮੈਂਬਰ, ਉਹਨੂੰ ਮਾਰਤਾ ਤੇ ਨਾਲ ਹੀ ਆਪਣੀ ਮਦਰ ਨੂੰ ਮਾਰਤਾ।
ਕੀ ਕਾਰਨ ਕੀ ਰਿਹਾ ਵਾ?
ਸਰ, ਕਾਰਨ ਕੀ?
ਕਾਰਨ ਤਾਂ ਇਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਵੈਸੇ ਥੋੜ੍ਹਾ ਬਹੁਤਾ ਇਹ ਇੰਨਾ ਕੁ ਪਤਾ ਲੱਗਾ ਵੀ ਇਹਦੀ ਫੈਮਿਲੀ ਜਿਹੜੀ ਸੀਗੀ, ਉਹ 'ਚ ਇਹਦੇ ਦੋ ਬੱਚੀਆਂ ਹੀ ਨੇ ਤੇ ਇਹਦੀ ਵਾਈਫ ਜਿਹੜੀ ਇਹ ਪੇਕੇ ਘਰ ਚਲੇ ਗਈ ਸੀ, ਇਹਦੇ ਕਰਕੇ ਥੋੜ੍ਹਾ ਟੈਨਸ਼ਨ 'ਚ।
ਅਰੈਸਟ ਕਿਤੋਂ ਅਰੈਸਟ ਕਿਤੋਂ
ਹਾਂਜੀ।
ਆਪਣੇ ਆਪ ਆਇਆ ਪੁਲਿਸ ਥਾਣੇ ਜਾਂ
ਆਇਆ ਪੁਲਿਸ ਕੋ ਜਾਂ ਅਰੈਸਟ ਕੀਤਾ?
ਹਾਂਜੀ ਹਾਂਜੀ ਇਹਨੇ ਸਰ ਇਹ ਕਤਲ ਕਰਕੇ ਤੇ ਦੱਸਤਾ ਸੀਗਾ ਪੁਲਿਸ 'ਚ ਥਾਣੇ।
ਸਰ, ਕੋਈ ਨਸ਼ਾ ਵਗੈਰਾ ਵੀ ਕਰਦਾ ਸੀ?
ਨਹੀਂ, ਨਸ਼ੇ ਵਾਲੀ ਕੋਈ ਗੱਲ ਨਹੀਂ ਅਜੇ ਆਈ ਸਾਡੇ। ਬੇਸਿਕਲੀ ਥੋੜ੍ਹਾ ਇਹ ਅੰਡਰ ਟੈਨਸ਼ਨ ਸੀ ਫੈਮਿਲੀ ਡਿਸਪਿਊਟ ਕਰਕੇ, ਕਿਉਂਕਿ ਇਹਦਾ ਫੈਮਿਲੀ ਨਹੀਂ ਸੀ ਇਹਦੇ ਕੋਲ ਨਾਲ ਰਹਿੰਦੀ ਤੇ ਉਹ ਪੇਕੇ ਚਲੇ ਗਈ ਸੀ।
ਸਰ, ਇਹਨੇ ਵੀਡੀਓ ਬਣਾਈ ਸੀ ਸਵੇਰੇ ਕੋਈ ਜਦੋਂ ਅਹ, ਇਹਨੇ ਮਰਡਰ ਕੀਤਾ ਜੋ ਤੁਹਾਡੇ ਕੋਲ
ਕਿਸ
ਉਹ ਮੇਰੇ ਨੋਟਿਸ 'ਚ ਨਹੀਂ, ਮੈਂ ਜਸਟ ਆਇਆ ਸੀਗਾ, ਬਾਕੀ ਐਸ ਐਚ ਓ ਸਾਹਿਬ ਕੋ ਪੁੱਛ ਲਈ।
ਆਇਆ?
ਕੋਈ ਮੁੱਖ ਕਾਰਨ ਦੱਸਿਆ ਹੋਵੇ ਇਹਨੇ?
ਸਰ, ਪਰਿਵਾਰ ਦੇ ਵਿੱਚ ਪਹਿਲਾਂ ਵੀ ਕੋਈ ਝਗੜਾ ਰਹਿੰਦਾ ਸੀ?
ਹਾਂਜੀ।
ਪਰਿਵਾਰ 'ਚ ਕੋਈ ਪਹਿਲਾਂ ਵੀ ਝਗੜਾ ਰਹਿੰਦਾ ਸੀ ਆਪਸ ਵਿੱਚ?
ਨਹੀਂ, ਬੜਾ ਵਧੀਆ ਨਾ ਪਰਿਵਾਰ ਅਹ, 'ਚ ਕੋਈ ਇਹੋ ਜਿਹੀ ਗੱਲ ਨਹੀਂ, ਪਿਆਰ ਮੁਹੱਬਤ ਨਾਲ ਰਹਿੰਦੇ ਸੀ, ਕੋਈ ਇਹੋ ਜਿਹੀ ਲੜਾਈ ਝਗੜੇ ਵਾਲੀ ਨਹੀਂ ਅਜੇ ਸਾਡੇ ਨੋਟਿਸ 'ਚ ਆਈ ਗੱਲ।
ਕਿਸ ਚੀਜ਼ ਨਾਲ ਕਤਲ ਕੀਤਾ ਹੈ?
ਦਾਤਰ ਨਾਲ ਜੀ।
ਬਰਾਮਦ ਕਰ ਲਿਆ ਜੀ?
ਜੀ ਜੀ।
ਜਿਹੜਾ ਛੋਟਾ ਜਿਹਾ ਮਾਸੂਮ ਬੱਚਾ ਸੀ, ਉਹਨੂੰ ਵੀ ਦਾਤਰ ਨਾਲ ਮਾਰਿਆ ਗਿਆ।
ਜੀ ਜੀ ਜੀ।
ਸਰ, ਕਦੋਂ ਲੈ ਕੇ ਜਾਓਗੇ ਪੋਸਟਮਾਰਟਮ ਲਈ? ਹੁਣ ਕੀ ਰਹਿ ਗਈ ਫੋਰੈਂਸਿਕ ਹੋ ਗਈ ਸਰ?
ਬਸ ਹੁਣ ਤਿਆਰੀ ਹੈ ਜੀ ਅਸੀਂ ਅਹ, ਹਾਂਜੀ।
ਤੇ ਸਰ, ਸ਼ੁਰੂਆਤੀ ਜਾਂਚ ਦੇ ਵਿੱਚ ਉਹਨੇ ਕੋਈ ਕਾਰਨ ਦੱਸਿਆ ਕਿ ਮੈਂ ਕਿਉਂ ਇਹ ਸਾਰਾ ਕੁਝ ਕੀਤਾ ਹੈ?
ਨਹੀਂ, ਅਜੇ ਸਾਡੇ ਇੰਨੀ ਕੁ ਗੱਲ ਨੋਟਿਸ 'ਚ ਆਈ ਹੈ।
ਕਿਉਂਕਿ ਜੇਕਰ ਉਹਨੇ ਅਰੈਸਟ ਆਪ ਪਵਾਈ ਆ ਤਾਂ ਕਾਰਨ ਤਾਂ ਕੋਈ ਉਹਨੇ ਦੱਸਿਆ ਹੋਊਗਾ ਪੁਲਿਸ ਨੂੰ ਹਾਲੇ।
Murder weapon sir,
ਦੇਖੋ ਜੀ, ਉਹ ਹੁਣ ਸਾਨੂੰ ਇਹੋ ਇੰਨਾ ਕੁ ਪਤਾ ਲੱਗਾ ਕਿ ਉਹ ਆਪ ਬੜੇ ਵਧੀਆ ਇਹਨਾਂ ਦੇ ਫੈਮਿਲੀ ਰਿਲੇਸ਼ਨ ਸੀ, ਕੋਈ ਲੜਾਈ ਝਗੜਾ ਨਹੀਂ ਆ। ਉਹ ਉਹ- ਉਹਦੇ ਕੋਲ ਅਹ, ਕਿਸੇ ਤਰੀਕੇ ਨਾਲ ਉਹ ਅੰਡਰ ਕੋਈ ਇਹੋ ਜਿਹੀ ਗੱਲ ਨਹੀਂ ਕਿ ਉਹ ਕੋਈ ਕਾਰਨ ਕਰਕੇ ਸਪੈਸੀਫਿਕ, ਬਟ ਉਹ ਥੋੜ੍ਹਾ ਅੰਡਰ ਟੈਨਸ਼ਨ 'ਚ ਹੋਣ ਕਰਕੇ ਹੋਇਆ ਹੈ।
ਮਰਡਰ ਵੈਪਨ ਲੈ ਲਿਆ ਸਰ ਤੁਸੀਂ? ਐਗਜ਼ੈਕਟਲੀ ਹੈ ਕੀ ਉਹ, ਕੁਲਾੜੀ ਹੈ ਜਾਂ ਦਾਤਰ ਹੈ?
ਹਾਂਜੀ ਹਾਂਜੀ ਹਾਂਜੀ, ਐਸ ਐਚ ਓ ਸਾਹਿਬ ਨੇ ਉਹ ਤੁਹਾਨੂੰ ਮੌਕੇ 'ਤੇ ਦੱਸ ਦਿੰਦੇ ਨੇ।
ਠੀਕ।